ਭਸਮਾ ਖਾਣ ਦੇ ਯਾਰ, ਫੇਰ ਤਾਕਤ ਹੀ ਆਊ।
ਹੈਗਾ ਤੁਹਾਡੇ 'ਚ ਦਮ ਤਾਂ ਚੈਲੰਜ ਐਕਸੈਪਟ ਕਰਕੇ ਦਿਖਾਓ। ਇਹ ਕੀ ਬਾਈ?
ਆ ਜਿਹੜਾ ਤੇ ਸਟੰਟ ਕੀਤਾ ਹੈਗਾ, ਆਹ ਕਿਹੜੇ ਚੈਲੰਜ ਨੇ ਯਾਰ? ਇਹ ਬਰਸਾਤੀ ਡੱਡੂਆਂ ਦੇ ਚੈਲੰਜ ਨੇ। ਆ ਟੁੱਚੇ ਜਿਹੇ ਚੈਲੰਜਾਂ ਤੋਂ ਬਚ ਕੇ ਰਹੋ, ਜੇ ਕਰਨਾ ਤਾਂ ਵਧੀਆ ਚੈਲੰਜ। ਮੈਂ ਤੇ ਸੋਨੂ ਭਰਾ ਨੇ ਇੱਕ ਚੈਲੰਜ ਸ਼ੁਰੂ ਕੀਤਾਗਾ, ਚੜ੍ਹਦੀ ਕਲਾ ਚੈਲੰਜ, ਸੱਠ ਡੇ ਦਾ ਫਿਟਨੈਸ ਚੈਲੰਜ ਹੈ। ਚੈਲੰਜ ਉਹ ਕਰੋ ਜਿਹਦੇ ਵਿੱਚ ਤੁਹਾਡੀ ਮੋਟੀਵੇਸ਼ਨ, ਤੁਹਾਡਾ ਡਿਸਪਲਿਨ, ਤੁਹਾਡਾ ਸਬਰ ਪਰਖਿਆ ਜਾਵੇ। ਜੇ ਤੇਰੇ 'ਚ ਹਿੰਮਤ ਆ ਨਾ, ਸੱਠ ਡੇ ਵਾਲਾ ਫਿਟਨੈਸ ਚੈਲੰਜ ਸ਼ੁਰੂ ਕਰ, ਤੈਨੂੰ ਪਤਾ ਲੱਗੂ ਸਵੇਰੇ ਕਿੰਨੇ ਵਜੇ ਉੱਠਣਾ, ਕਿਵੇਂ ਡਾਈਟ ਬਣਾਉਣੀ ਹੈ, ਕਿਵੇਂ ਵਰਕਆਊਟ ਲਾਉਣਾਗਾ, ਕਿੰਨਾ ਬੰਦਾ ਬਿਜ਼ੀ ਰਹਿੰਦਾਗਾ। ਹੈਗਾ ਤੁਹਾਡੇ 'ਚ ਦਮ? ਜਿਹੜਾ ਅਸੀਂ ਚੈਲੰਜ ਸ਼ੁਰੂ ਕੀਤਾਗਾ, ਤੁਸੀਂ ਕਰ ਸਕਦੇ ਹੋ। ਸੌਖਾ ਕੰਮ ਨਹੀਂ ਹੈਗਾ ਚੈਲੰਜ ਪੂਰਾ ਕਰਨਾ। ਹੈਗਾ ਦਮ? ਥਾਪੀ ਮਾਰ ਕੇ ਕਹਿੰਦੀ ਸਟਾਰਟ ਕਰਤਾ। ਭਸਮਾਂ ਦਾ ਭੁਲੇਖਾ ਕੱਢਾਂਗੇ ਤੁਹਾਡਾ, ਬਿਨਾਂ ਭਸਮਾਂ ਖਾ ਕੇ ਤਕੜੇ ਹੋਵਾਂਗੇ, ਡਾਈਟ ਕਰਕੇ, ਵਰਕਆਊਟ ਲਾ ਕੇ, ਮੋਟੀਵੇਸ਼ਨ ਨਾਲ, ਡੈਡੀਕੇਸ਼ਨ ਨਾਲ। ਮੇਰਾ ਕੰਮ ਤੁਹਾਨੂੰ ਕੋਈ ਡੀਮੋਟੀਵੇਟ ਕਰਨਾ ਨਹੀਂ ਹੈਗਾ, ਮੇਰਾ ਕੰਮ ਤੁਹਾਨੂੰ ਸਹੀ ਗਾਈਡ ਕਰਨਾ ਹੈਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਡੇ ਯੂਥ ਤੱਕ, ਤਾਂ ਜੋ ਉਹਨਾਂ ਦੇ ਵਿੱਚ ਇੱਕ ਮੋਟੀਵੇਸ਼ਨ, ਡੈਡੀਕੇਸ਼ਨ ਜਾਗ ਸਕੇ।